ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਤਸਵੀਰ ਦੇਖ ਕੇ ਸਹੀ ਅੱਖਰ ਤੇ ਗੋਲਾ ਲਾਉਣ ਦਾ ਅਭਿਆਸ ਕਰਨਾ ਸਿੱਖਾਂਗੇ। ਹਾਂਜੀ ਪਿਆਰੇ ਬੱਚਿਓ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਤਸਵੀਰ ਝੰਡੇ ਦੀ ਹੈ। ਹਾਂਜੀ, ਤਾਂ ਝੰਡਾ ਕਿਸ ਅੱਖਰ ਤੋਂ ਸ਼ੁਰੂ ਹੁੰਦਾ ਹੈ? ਬਿਲਕੁਲ ਸਹੀ, ਝੱਜੇ ਤੋਂ। ਤੇ ਸਾਨੂੰ ਇਹ ਕਰਕੇ ਵੀ ਦਿਖਾਇਆ ਗਿਆ ਹੈ। ਹੁਣ ਆਪਾਂ ਅਗਲੇ ਵਿਕਲਪਾਂ ਨੂੰ ਹੱਲ ਕਰਾਂਗੇ। ਦੂਸਰੀ ਤਸਵੀਰ ਹੈ ਜੱਗ ਦੀ। ਹਾਂਜੀ ਪਿਆਰੇ ਬੱਚਿਓ, ਤਾਂ ਜੱਗ ਸ਼ੁਰੂ ਹੁੰਦਾ ਹੈ ਜੱਜੇ ਤੋਂ। ਅਸੀਂ ਜੱਜੇ ਤੇ ਗੋਲੇ ਦਾ ਨਿਸ਼ਾਨ ਲਗਾਵਾਂਗੇ। ਛਤਰੀ ਲਈ ਅਸੀਂ ਛੱਛੇ ਤੇ ਗੋਲਾ ਲਗਾਵਾਂਗੇ। ਚੌਥੀ ਤੇ ਆਖਰੀ ਤਸਵੀਰ ਕਿਸ ਚੀਜ਼ ਦੀ ਹੈ? ਹਾਂਜੀ, ਚੌਥੀ ਤਸਵੀਰ ਚਮਚੇ ਦੀ ਹੈ। ਚਮਚਾ ਚੱਚੇ ਤੋਂ ਸ਼ੁਰੂ ਹੁੰਦਾ ਹੈ। ਬਿਲਕੁਲ ਸਹੀ, ਤਾਂ ਅਸੀਂ ਚੱਚੇ ਤੇ ਗੋਲੇ ਦਾ ਨਿਸ਼ਾਨ ਲਗਾਵਾਂਗੇ। ਹਾਂਜੀ ਪਿਆਰੇ ਬੱਚਿਓ, ਅੱਗੇ ਸਾਡੇ ਕੋਲ ਇੱਕ ਚਿੜੀ ਹੈ। ਚਿੜੀ ਨੂੰ ਅਸੀਂ ਆਲਣੇ ਤੱਕ ਪਹੁੰਚਾਉਣਾ ਹੈ, ਤਾਂ ਅਸੀਂ ਕਿਵੇਂ ਪਹੁੰਚਾਵਾਂਗੇ? ਬਿਲਕੁਲ ਸਹੀ, ਜਿਸ ਤਰ੍ਹਾਂ ਤੁਸੀਂ ਸਾਰੇ ਬੱਚੇ ਊੜਾ ਆੜਾ ਈੜੀ ਨੂੰ ਤਰਤੀਬ ਅਨੁਸਾਰ ਪੜ੍ਹਦੇ ਹੋ, ਬਿਲਕੁਲ ਉਸੇ ਤਰ੍ਹਾਂ ਅਸੀਂ ਅੱਖਰਾਂ ਤੋਂ ਇੱਕ ਇੱਕ ਅੱਖਰ ਅੱਗੇ ਵਧਾਂਗੇ ਤੇ ਬਿੰਦੂ ਨੂੰ ਬਿੰਦੂ ਨਾਲ ਮਿਲਾਉਂਦੇ ਜਾਵਾਂਗੇ। ਚਲੋ ਸ਼ੁਰੂ ਕਰਦੇ ਹਾਂ। ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਚੱਚਾ, ਛੱਛਾ, ਜੱਜਾ, ਝੱਜਾ, ਞੰਞਾ। ਬਿਲਕੁਲ ਸਹੀ। ਇਸ ਤਰ੍ਹਾਂ ਅਸੀਂ ਚਿੜੀ ਨੂੰ ਆਲਣੇ ਤੱਕ ਪਹੁੰਚਾ ਦਿੱਤਾ ਹੈ। ਹਾਂਜੀ ਪਿਆਰੇ ਬੱਚਿਓ, ਅੱਜ ਦੇ ਕੀਤੇ ਹੋਏ ਅਭਿਆਸ ਦੇ ਕੰਮ ਨੂੰ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੁਹਰਾਉਣਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।